169 ਇੰਚ 'ਚ 12 ਇੱਟਾਂ ਪੈਂਦੇ ਨੇ। ਮਿੱਤਰੋ, ਜੇ ਤੁਸੀਂ ਘਰੇ ਮਿਸਤਰੀ ਲਾ ਲਿਆ ਨਾ, ਕੋਈ ਕੰਧ ਕੌਲਾ ਖਿੱਚਣਾ, ਤੁਸੀਂ ਇੱਟਾਂ ਮੰਗਾਉਣੀਆਂ ਨੇ, ਤੁਹਾਨੂੰ ਮੈਂ ਬਰੀਕੀ 'ਚ ਹਿਸਾਬ ਦੱਸਦਾ। ਤੁਸੀਂ ਬਸ ਫੁੱਟਾਂ 'ਚ ਕੰਧ ਮਿਣ ਦਿਓ, ਤੁਹਾਨੂੰ ਐਂ ਪਤਾ ਲੱਗ ਜੂ ਵੀ ਅਸੀਂ ਕਿੰਨੀ ਇੱਟ ਮੰਗਾਈਏ। ਮੰਨ ਲਓ ਕੋਈ ਕੰਧਾਂ ਖਿੱਚਣੀਆਂ ਨੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਬਸ ਇੱਕ ਚੀਜ਼ ਪਤਾ ਹੋਣਾ ਚਾਹੀਦਾ ਵੀ ਸਾਡੀ ਕੰਧ ਕਿੰਨੀ ਲੰਬੀ ਹੈ, ਕਿੰਨੀ ਉੱਚੀ ਆ। ਮੰਨ ਲਓ ਮੈਂ ਇੱਥੋਂ ਲੈ ਕੇ ਉਰੇ ਤੱਕ ਮਿਣ ਲਈ ਸੀ, 7 ਫੁੱਟ ਬਣ ਗਿਆ, ਇੱਥੋਂ ਲੈ ਕੇ ਉਰੇ ਤੱਕ 7 ਫੁੱਟ ਬਣ ਗਿਆ। ਮੰਨ ਲਓ 7 ਬਾਈ 7 ਦੀ ਆਪਾਂ ਕੰਧ ਜੀ ਖਿੱਚਣੀ ਹੈ ਨਾ, ਤੁਸੀਂ ਆਹ ਮੋਬਾਈਲ 'ਚ ਪਾ ਦਿਓ ਕੈਲਕੂਲੇਟਰ, ਤੁਹਾਨੂੰ ਹੁਣ ਕੁਛ ਕਰਨ ਦੀ ਲੋੜ ਨਹੀਂ ਮੋਬਾਈਲ 'ਚ। ਬਸ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਸਾਡੀ ਕੰਧ ਕਿੰਨੇ ਬਾਈ ਕਿੰਨੇ ਦੀ ਆ। ਮੰਨ ਕੇ ਚੱਲੋ ਇੱਥੋਂ ਲੈ ਕੇ ਉਸ ਤੱਕ 10 ਫੁੱਟ ਬਣਦੀ ਸੀ ਹਨਾ, ਉਰੋਂ ਲੈ ਕੇ ਬਣਦੀ ਸੀ 6 ਫੁੱਟ, ਤਾਂ 10 ਗੁਣਾ 6 ਪਾ ਦਿਓ, 10 ਗੁਣਾ 6 ਹਨਾ। ਆਪਣੀ ਕੰਧ ਸੀ 7 ਬਾਈ 7 ਦੀ, 7 ਫੁੱਟ, 7 ਗੁਣਾ 7 ਪਾ ਲਓ। ਐਦੂੰ ਬਾਅਦ 'ਚ ਗੁਣਾ ਪਾ ਕੇ ਅੱਗੇ ਪਾਉਣਾ 144। ਇਹ ਤੁਹਾਨੂੰ ਮੈਂ ਦੱਸੂ ਕੀ ਹੈ, ਇਹ ਪਾਉਣੀ ਪਾਉਣਾ, ਇਹ ਦੱਸਦਾ ਬਰੀਕੀ 'ਚ ਬਾਅਦ 'ਚ ਦੱਸੂਗਾ। 144 ਪਾ ਲਓ, ਵੰਡ ਪਾ ਕੇ 169 ਪਾ ਲਓ, ਗੁਣਾ ਪਾ ਦਿਓ 12। ਲੈ ਵੀ ਤੁਹਾਡਾ ਹਿਸਾਬ ਨਿਕਲੂ ਵੀ 501 ਇੱਟ ਲੱਗੂਗੀ। ਆਹ ਤੁਸੀਂ ਪਾਉਣੀ ਪਾਉਣਾ, ਫਾਰਮੂਲਾ ਯਾਦ ਕਰ ਲਓ, ਬਸ ਤੁਹਾਡੇ ਕੰਧ 'ਚੋਂ ਨਿਕਲੂ, ਮੰਨ ਲਓ ਵੀ ਕਿੰਨੇ ਇੱਟਾਂ ਲੱਗਣਗੀਆਂ। ਹੁਣ ਤੁਹਾਨੂੰ ਇਹਦੇ ਬਾਰੇ ਵੀ ਦੱਸ ਦੇਣਾ ਵੀ ਇਹ ਕੀ ਚੀਜ਼ ਸੀ ਨਾ। ਸ਼ੁਰੂ ਤੋਂ ਇੱਕ ਗੱਲ ਯਾਦ ਰੱਖਣੀ ਹੈ, ਜਿੰਨੇ ਦੀ ਕੰਧ ਆ, ਜਿਵੇਂ ਕੰਧ ਦੀ ਲੰਬਾਈ 10 ਫੁੱਟ ਆ ਹਨਾ, ਤੇ ਉਚਾਈ ਹੈਗੀ 8 ਫੁੱਟ, 10 ਗੁਣਾ 8 ਇੰਨਾ ਪਾ ਕੇ ਐਦੂੰ ਗਾਹਾਂ ਬਸ ਗੁਣਾ 144 ਵੰਡ 169 ਗੁਣਾ 12 ਐਂ ਪਾ ਲਓ। ਮੰਨ ਲਓ ਕੰਧ ਲੰਬੀ ਆ 25 ਫੁੱਟ ਤੇ ਉੱਚੀ ਆ 11 ਫੁੱਟ, 25 ਗੁਣਾ 11 ਗੁਣਾ 144, ਅੱਗੇ ਫੇਰ ਇੱਥੋਂ ਲੈ ਕੇ ਫੇਰ ਸਾਰਾ ਇਹੀ ਪਾਉਣਾ। ਹੁਣ 144 ਕੀ ਆ? ਇਹ ਸਕੁਏਅਰ ਫੁੱਟ ਸੀ, ਮੰਨ ਲਓ 7 ਗੁਣਾ 7 ਹਨਾ, ਫੁੱਟਾਂ ਦੇ ਹਿਸਾਬ ਨਾਲ ਸੀ। ਇੱਕ ਸਕੁਏਅਰ ਫੁੱਟ ਦੇ ਵਿੱਚ 144 ਇੰਚ ਹੁੰਦੇ ਨੇ, ਤਾਂ ਫੁੱਟਾਂ ਨੂੰ ਆਪਾਂ ਇੰਚਾਂ 'ਚ ਕਰ ਲਿਆ, ਇੰਚਾਂ 'ਚ। ਇੰਚ ਤੋਂ ਬਾਅਦ 169 ਕੀ ਆ, ਇਹ ਤੁਹਾਨੂੰ ਮੈਂ ਬਰੀਕੀ 'ਚ ਉਧਰ ਜਾ ਕੇ ਦੱਸਦਾ 169 ਕੀ ਆ, ਤੇ ਆ ਵੀ ਦੱਸੂ ਕੀ ਆ। ਹੁਣ ਮੰਨ ਲਓ 7 ਗੁਣਾ 7, 7 ਬਾਈ 7 ਦੀ ਕੰਧ ਸੀ, ਤਾਂ 49 ਸਕੁਏਅਰ ਫੁੱਟ 'ਚ ਕੰਧ ਆ ਗਈ ਹਨਾ। ਤੇ ਇਹਦੇ ਆਪਾਂ ਇੰਚ ਕੱਢ ਲਏ, 49 ਗੁਣਾ 144, ਤੇ ਅੱਗੇ ਆ ਗਏ 7056। ਆਹ ਸਾਰੀ ਕੰਧ 7056 ਇੰਚ 'ਚ ਆ। ਤੁਸੀਂ ਆਹੀ ਫਾਰਮੂਲਾ ਪਾ ਲਿਓ, ਤੁਹਾਨੂੰ ਬਸ ਕੰਧ ਨਿਕਲੂ ਆ। ਬਰੀਕੀ 'ਚ ਜਿਹੜੇ ਬੰਦੇ ਜਾਣਨਾ ਚਾਹੁੰਦੇ ਨੇ ਵੀ ਕਿਵੇਂ ਹੋ ਗਿਆ ਹਨਾ, 7056 ਇੰਚ ਹਨਾ। ਤੇ ਹੁਣ 7056 ਵੰਡ 169, ਇਹ ਵੀ ਤੁਹਾਨੂੰ ਮੈਂ ਦੱਸਦਾ ਕੀ ਆ। ਅੱਗੇ ਆਊ 41.75, 41.75 ਗੁਣਾ 12, 501। ਲੈ ਵੀ ਆਹ 169 ਦੱਸੀ ਕੀ ਆ। ਮੰਨ ਲਓ ਇੱਟਾਂ ਦਾ ਕਿਵੇਂ ਮਿਣਦੇ ਨੇ, ਮੰਨ ਲਓ ਆ ਜਾ ਵੀ 169 ਹੈਗੇ ਇੰਚ ਹਨਾ, ਤੇ ਆਹ ਨੇ ਇੱਟਾਂ। ਇੱਥੋਂ ਮੈਂ ਹਿਸਾਬ ਲਾਇਆ ਵੀ 1 ਫੁੱਟ 'ਚ ਨਹੀਂ ਆਪਾਂ ਮਿਣਦੇ, 1 ਫੁੱਟ 'ਚ ਹਿਸਾਬ ਨਹੀਂ ਆਉਂਦਾ ਹੁੰਦਾ, ਜਦੋਂ ਕੰਧ ਚਿਣਦੇ ਆ ਇੱਥੇ ਸੀਮੈਂਟ ਸੁਮੈਂਟ ਵੀ ਪੈਂਦਾ। ਉਰੋਂ ਲੈ ਕੇ ਮਿਣਾਂਗੇ ਉਰੇ ਤੱਕ 13 ਇੰਚ ਹੋ ਜੂਗੀ ਇੱਥੇ ਤੱਕ, ਇੱਥੋਂ ਲੈ ਕੇ ਉਰੇ ਤੱਕ ਮਿਣਾਂਗੇ 13 ਇੰਚ, 13 13 169, 13 13 169, ਤਾਂ 169 ਵਾਲਾ ਫਾਰਮੂਲਾ ਵਰਤਿਆ ਗਿਆ। ਹੁਣ 12 ਕੀ ਸੀ ਜਿਹੜਾ ਉਧਰ ਪਿੱਛੇ ਲਿਖਿਆ ਸੀ, 12 ਇੱਟ ਨੇ, 1, 2, 3, 4, 5, 6, 7, 8, 9, 10, 11, 12। 169 ਇੰਚ 'ਚ 12 ਇੱਟਾਂ ਪੈਂਦੇ ਨੇ, 169 ਇੰਚ 'ਚ 12 ਇੱਟਾਂ ਪੈਂਦੇ ਨੇ। 169 ਇੰਚ ਦੇ ਵਿੱਚ 12 ਇੱਟਾਂ ਪੈਂਦੀਆਂ ਨੇ। ਤੇ ਹੁਣ ਮੇਨ ਕਾਰਨ ਕੀ ਆ, ਤੇ ਤਾਂ ਹੀ ਉਰੇ ਆਪਾਂ 7056 ਇੰਚ ਕੱਢੇ ਸੀ। 7056 ਵੰਡ 169 ਤੇ ਜਦੋਂ ਕੀਤਾ 41.75 ਆ ਗਿਆ। ਹੁਣ 41.75 ਗੁਣਾ 12, 12 ਇੱਟਾਂ ਪੈਂਦੀਆਂ ਨੇ 501। ਬਸ ਤੁਸੀਂ 501 ਇੱਟ ਹੋ ਗਈ, ਮੰਨ ਲਾ ਕੰਧ 'ਚ ਮੋਟਾ ਹਿਸਾਬ ਹੋ ਜੂ, ਇੱਕ ਦੋ ਵਧਣ ਘਟਣਗੀਆਂ। ਤੇ ਬਸ ਆਹੀ ਯਾਦ ਰੱਖਣਾ ਮੇਨ ਕਾਰਨ ਜੀ ਵੀ ਪਹਿਲਾਂ ਕਿੰਨਾ। ਮੰਨ ਲਓ 7 ਗੁਣਾ 7 ਜਿੰਨੇ ਬਾਈ ਕੰਧ ਨੇ, ਮੰਨ ਲਓ 30 ਫੁੱਟਾਂ ਇਹਨੂੰ ਆ, 5 ਫੁੱਟਾਂ ਇਹਨੂੰ ਆ, 30 ਗੁਣਾ 5। ਇਹ ਤੋਂ ਬਾਅਦ ਚ ਬਸ ਆਹ ਫਾਰਮੂਲਾ ਯਾਦ ਰੱਖ ਲਓ, ਲਿਖ ਲਓ ਇਹ, ਗੁਣਾ 144 ਵੰਡ 169 ਗੁਣਾ 12, ਬਸ ਤੁਹਾਡਾ ਹਿਸਾਬ ਨਿਕਲੂ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਜੀ।